ਮਜ਼ਦੂਰ ਵੀਰ, ਨੌਜਵਾਨ, ਬਜ਼ੁਰਗ ਤੇ ਸਾਡੀਆਂ ਖਾਸ ਕਰਕੇ ਭੈਣਾਂ, ਅੰਦੋਲਨ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚੋਂ ਸ਼ੁਰੂ ਹੋਇਆ। ਅੱਜ ਉਹ ਅੰਦੋਲਨ ਦਿੱਲੀ ਦੇ ਦਰਾਂ ਤੇ ਆ ਗਿਆ ਹੈ ਤੇ ਸਾਰੇ ਭਾਰਤ ਦੇ ਵਿੱਚ ਜੇ ਕਹਿ ਦਈਏ ਅੰਦੋਲਨ ਫੈਲ ਗਿਆ ਹੈ। ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਚਾਹੇ ਵਿਦੇਸ਼ਾਂ 'ਚ ਬੈਠੇ ਨੇ, ਚਾਹੇ ਭਾਰਤ ਦੇ ਵਿੱਚ ਬੈਠੇ ਨੇ, ਚਾਹੇ ਇਸ ਅੰਦੋਲਨ ਦੇ ਵਿੱਚ ਕੋਈ ਵਰਗ ਵੀ ਹੈ, ਦਿਨ ਰਾਤ ਹਾਜ਼ਰੀ ਲਵਾ ਰਿਹਾ ਹੈ, ਚਾਹੇ ਉਹ ਜਿਹਦੇ ਨਾਲ ਮਰਜ਼ੀ ਸੰਬੰਧਿਤ ਰੱਖਦਾ ਹੈ, ਉਹਨਾਂ ਸਾਰੇ ਲੜਨ ਵਾਲੇ ਲੋਕਾਂ ਦਾ ਇੱਕੋ ਹੀ ਕਾਮਨਾ ਹੈ ਵੀ ਅਸੀਂ ਅੰਦੋਲਨ ਜਿੱਤ ਕੇ ਜਾਣਾ ਹੈ, ਜਿੱਤ ਦੇ ਝੰਡੇ ਹਰਲਾਉਣੇ ਨੇ, ਫੇਰ ਪੰਜਾਬ ਦੇ ਵਿੱਚ ਵਾਪਸ ਜਾਣਾ ਤੇ ਨਹੀਂ ਓਨਾ ਚਿਰ ਜਾਣਾ ਨਹੀਂ। ਹਰ ਇੱਕ ਦੇ ਦਿਮਾਗ ਦੇ ਵਿੱਚ ਇਹ ਗੱਲ ਹੈਗੀ। ਕੱਲ੍ਹ ਸਾਡੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਲੰਮਾ ਸਮਾਂ ਤੋਂ ਕਿਸਾਨੀ ਦੀ ਅਗਵਾਈ ਕਰਦੇ ਆ ਰਹੇ ਨੇ। ਅਸੀਂ ਵੀ ਉਹਨਾਂ ਦੇ ਨਾਲ ਬਹੁਤ ਲੰਮਾ ਸਮਾਂ ਕੰਮ ਕੀਤਾ ਹੈ। ਮੈਂ ਖਾਸ ਕਰਕੇ ਨੌਜਵਾਨਾਂ ਨੂੰ, ਲੜਨ ਵਾਲੇ ਲੋਕਾਂ ਨੂੰ ਇੱਕ ਗੱਲ ਜ਼ਰੂਰ ਸਮਝਾਊਂਗਾ। ਜਦੋਂ ਬੰਦਾ ਨੌਜਵਾਨੀ 'ਚ ਹੁੰਦਾ ਹੈ, ਕੋਈ ਵਿਆਹ ਆ ਜੇ, ਸ਼ਾਦੀ ਆ ਜੇ, ਕੋਈ ਮੇਲਾ ਆ ਜੇ, ਜ਼ਰੂਰ ਜਿਹੜਾ ਨਵਾਂ ਖੂਨ ਹੁੰਦਾ ਹੈ, ਉਹਦਾ ਨੱਚਣ ਨੂੰ ਵੀ ਜੀ ਕਰਦਾ, ਉਹਦਾ ਸੱਭਿਆਚਾਰ ਦੀਆਂ ਬੋਲੀਆਂ ਪਾਉਣ ਨੂੰ ਵੀ ਜੀ ਕਰਦਾ। ਪਰ ਉਸੇ ਵਿਆਹ ਦੇ ਵਿੱਚ ਜੇ 80 ਸਾਲ ਦਾ ਬੁੜ੍ਹਾ ਬੈਠਾ ਹੋਵੇ, ਆਪ ਉਹਨੇ ਸਾਰਾ ਭਰੀ ਜਵਾਨੀ ਦੇ ਵਿੱਚ ਉਹ ਕੰਮ ਕੀਤਾ ਹੋਵੇ, ਪਰ ਜਦੋਂ ਵਿਆਹ ਦੇ ਵਿੱਚ ਨੌਜਵਾਨ ਨੱਚਣ ਕੁੱਦਣ ਦਾ ਕੰਮ ਕਰਨਗੇ ਤੇ ਉਹ ਲਾਜ਼ਮੀ ਕਹੂਗਾ, ਮੁੰਡਿਓ ਰੌਲਾ ਨਾ ਪਾਓ। ਮੈਂ ਸੋਥੋਂ ਇਹੀ ਬੇਨਤੀ ਕਰਦਾ, ਜੇ ਕੋਈ ਕੱਲ੍ਹ ਗੱਲ ਸਾਡੇ ਨੇਤਾ ਤੋਂ ਬੋਲੀ ਗਈ, ਉਸ ਦੀ ਮੈਂ ਆਏ ਸਟੇਜ ਤੋਂ ਆਪ ਸੋਥੋਂ ਮਾਫੀ ਮੰਗਦਾ। ਉਹ 80 ਸਾਲ ਦੀ ਉਮਰ ਹੈ, ਉਹਨੇ ਕੋਈ ਕਿਸੇ ਪ੍ਰਤੀ ਆਪਦੇ ਮਨ ਦੇ ਵਿੱਚੋਂ ਨਹੀਂ ਕਹੀ। ਹਰ ਇੱਕ ਬੰਦਾ ਸੋਚਦਾ ਵੀ ਅਸੀਂ ਅੰਦੋਲਨ ਜਿੱਤਣਾ ਕਿਵੇਂ ਹੈ। ਖਾਸ ਕਰਕੇ ਸਾਡੀਆਂ ਲਾਡਲੀਆਂ ਫੌਜਾਂ ਨੂੰ। ਮੇਰੇ ਦਿਮਾਗ ਤਾਂ ਬਾਹਲੇ ਚਿਰ ਦੀ ਤੀ ਵੀ ਠੀਕ ਹੈ, ਸਾਡੇ ਗੁਰੂਆਂ ਦੀਆਂ ਲਾਡਲੀਆਂ ਫੌਜਾਂ ਵੱਡੀਆਂ ਫੌਜਾਂ ਨੇ ਤੇ ਵੱਡਾ ਇਹ ਸੰਘਰਸ਼ ਲੜ ਸਕਦੀਆਂ ਨੇ, ਤੇ ਜੇ ਅੱਜ ਉਹ ਸਾਡੇ ਸੰਘਰਸ਼ ਦੇ ਵਿੱਚ ਮੂਹਰਲੀਆਂ ਕਤਾਰਾਂ 'ਚ ਆ ਕੇ ਖੜੀਆਂ, ਸਾਨੂੰ ਇਸ ਗੱਲ ਦਾ ਕਿਸੇ ਨੂੰ ਗਿਲਾ ਨਹੀਂ। ਇਹ ਅੰਦੋਲਨ ਨੂੰ ਨਾ ਇਕੱਲੇ ਜਥੇਬੰਦੀਆਂ ਵਾਲੇ ਜਿੱਤ ਸਕਦੇ ਨੇ, ਨਾ ਇਕੱਲਾ ਕੋਈ ਹੋਰ ਜਿੱਤ ਸਕਦਾ। ਇਸ ਅੰਦੋਲਨ ਦੇ ਵਿੱਚ ਸਿੱਖ ਕੌਮ ਨੂੰ ਆਪਦਾ ਸਾਰਾ ਜਜ਼ਬਾ ਇਸ ਅੰਦੋਲਨ ਦੇ ਵਿੱਚ ਲਾਉਣਾ ਪਊਗਾ। ਮੁਸਲਮਾਨ ਕੌਮ ਨੂੰ ਇਸ ਅੰਦੋਲਨ ਦੇ ਵਿੱਚ ਸਾਰਾ ਆਪਦਾ ਜ਼ੋਰ ਲਾਉਣਾ ਪਊਗਾ। ਇਸ ਅੰਦੋਲਨ ਦੇ ਵਿੱਚ ਸਾਡੇ ਹਿੰਦੂ ਭਾਈਆਂ ਨੂੰ ਸਾਰਾ ਆਪਦਾ ਜ਼ੋਰ ਲਾਉਣਾ ਪਊਗਾ, ਤਾਂ ਅਸੀਂ ਅੰਦੋਲਨ ਜਿੱਤਾਂਗੇ। ਇਹ ਸਰਕਾਰ ਨੂੰ ਭੁਲੇਖਾ ਹੈ, 500 ਜਥੇਬੰਦੀਆਂ ਦਾ, ਭਾਰਤ ਦੀਆਂ ਦਾ, 500 ਜਥੇਬੰਦੀਆਂ ਦਾ ਇੱਕ ਸੰਗਠਨ ਹੈ, ਤੇ ਜਿਹੜਾ ਉਹਨਾਂ ਨੇ 500 ਸੰਗਠਨ ਨੇ ਘੱਟੋ ਘੱਟ ਆਪਦੇ 50 ਨੁਮਾਇੰਦੇ ਮੀਟਿੰਗਾਂ ਕਰਨ ਵਾਸਤੇ, ਸਰਕਾਰ ਨਾਲ ਗੱਲਬਾਤ ਕਰਨ ਵਾਸਤੇ ਤੇ ਮਤਲਬ ਹੋਰ ਘੋਲ ਦੀ ਵਿਉਂਤਬਾਜ਼ੀ ਕਰਨ ਵਾਸਤੇ ਚੁਣੇ ਨੇ। ਪਰ ਜਿਹੜੇ 500 ਕਿਸਾਨ ਜਥੇਬੰਦੀਆਂ ਦਾ, ਉਹ ਹਰ ਇੱਕ ਇੱਕ ਸਟੇਟ ਦਾ ਆਗੂ ਹੈ, ਤੇ ਇੱਕ ਪਾਸੇ 500 ਤੋਂ ਉੱਤੇ ਅਸੀਂ ਆਪਦੀਆਂ ਵੋਟਾਂ ਦੇ ਨਾਲ ਐਮਪੀ ਚੁਣ ਕੇ ਤੋਰੇ ਨੇ, ਤੇ ਬਹੁ ਗਿਣਤੀ ਜਿਹੜੇ ਐਮਪੀ ਚੁਣੇ ਨੇ ਉਹ ਸਾਡੇ ਵਿਰੋਧੀ ਨੇ, ਤੇ ਘੱਟ ਗਿਣਤੀ ਮੇਰਾ ਖਿਆਲ ਹੈ ਸਾਡੇ ਹੱਕ ਦੇ ਵਿੱਚ ਖੜੇ ਨੇ। ਤੇ ਜਿਹੜੇ 500 ਜਥੇਬੰਦੀਆਂ ਦੇ 500 ਆਗੂ ਹੈ, ਉਹ ਇਹਨਾਂ ਨੂੰ ਸਾਰਿਆਂ ਨੂੰ ਵੰਗਾਰ ਦੇਣ ਆਏ ਨੇ ਵੀ ਜੇ ਤੁਸੀਂ ਸਾਡੇ ਖਿਲਾਫ, ਕਿਸਾਨਾਂ ਦੇ ਖਿਲਾਫ ਗਲਤ ਕਾਨੂੰਨ ਬਣਾਓਗੇ ਤੇ ਸੋਨੂੰ ਬਖਸ਼ਿਆ ਨਹੀਂ ਜਾਊਗਾ।
ਇਹ ਇਕੱਲੇ ਕੋਈ ਇੱਕ ਦਾਇਰੇ ਦਾ, ਇੱਕ ਕੌਮ ਦਾ ਘੋਲ ਨਹੀਂ ਹੈਗਾ, ਇਹ ਭਾਰਤ ਦੇ 90% ਲੋਕਾਂ ਦਾ ਘੋਲ ਹੈ। ਮੈਂ ਬੇਨਤੀ ਕਰਦਾ ਸਾਡੇ ਲੀਡਰਾਂ ਨੂੰ ਵੀ, ਸਾਨੂੰ ਕੋਈ ਇਹੋ ਜਿਹਾ ਬੇਦਬਾ ਬਿਆਨ ਨਹੀਂ ਦੇਣਾ ਚਾਹੀਦਾ ਜਿਹੜਾ ਸਾਡੀ ਨੌਜਵਾਨੀ ਨੂੰ ਤੇ ਸਾਡੇ ਨਾਲ ਲੋਕਾਂ ਨਾਲ ਲੜਨ ਵਾਲਿਆਂ ਨੂੰ ਕੋਈ ਉਹਨਾਂ ਨੂੰ ਠੇਸ ਪਹੁੰਚੇ। ਐਦੂੰ ਪਹਿਲਾਂ ਕੋਈ ਵੀ ਗੱਲ ਹੋ ਗਈ ਹੈ, ਮੈਂ ਪੰਜਾਬ ਕਿਸਾਨ ਯੂਨੀਅਨ ਵੱਲੋਂ, ਕੁੱਲ ਹਿੰਦ ਮਹਾ ਕਿਸਾਨ ਸਭਾ ਵੱਲੋਂ ਮੈਂ ਉਹਦਾ ਕੌਮੀ ਪ੍ਰਧਾਨ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਠੀਕ ਹੈ ਸਰਕਾਰ ਬਹੁਤ ਪੁੱਠੀਆਂ ਟੇਢੀਆਂ ਗੱਲਾਂ ਲਿਆਊ, ਆਪਦੀਆਂ ਏਜੰਸੀਆਂ ਲਿਆਊ। ਮੈਂ ਥੱਲੇ ਹੁਣੀ ਆਇਆ ਸੀ, ਇੱਕ ਆਏ ਮਤਲਬ ਕਹਿੰਦੇ ਪ੍ਰਧਾਨ ਜੀ ਤੁਹਾਡੀ ਇੰਟਰਵਿਊ ਲੈਣੀ ਹੈ, ਤੇ ਮੈਨੂੰ ਕਹਿਣ ਲੱਗਿਆ, ਮੈਂ ਪੁੱਛਿਆ ਉਹਨਾਂ ਨੂੰ ਤੁਹਾਡਾ ਕਿਹੜਾ ਚੈਨਲ ਹੈ? ਕਹਿੰਦਾ ਚੈਨਲ ਤਾਂ ਸਾਡਾ ਕੋਈ ਹੈ ਨਹੀਂ, ਏਜੰਸੀ ਹੈ। ਹੁਣ ਏਜੰਸੀ ਦਾ ਮਤਲਬ ਸਮਝ ਲਓ ਵੀ ਕੀ ਚੀਜ਼ ਆ, ਤੋੜ ਮਰੋੜ ਕੇ ਗੱਲਾਂ ਲਾਉਣੀਆਂ। ਮੈਂ ਕਿਹਾ ਮੈਂ ਇੰਟਰਵਿਊ ਨਹੀਂ ਦੇਣੀ ਇੱਥੇ। ਮੈਂ ਸਾਰੇ ਕਿਸਾਨ ਵੀਰਾਂ ਨੂੰ, ਵਰਕਰਾਂ ਨੂੰ ਲੜਨ ਨਾਲ ਬੇਨਤੀ ਕਰਦਾ, ਉਹਨਾਂ ਨੇ ਆਪਦੀਆਂ ਏਜੰਸੀਆਂ ਛੱਡੀਆਂ, ਆਪਾਂ ਗੁੱਸੇ 'ਚ ਆ ਕੇ ਕੋਈ ਗੱਲ ਕਹਿ ਦਿੰਦੇ ਆ, ਉਹ ਤੋੜ ਮਰੋੜ ਕੇ ਲਾਉਂਦੇ ਨੇ। ਆ ਮੈਂ ਅੱਜ ਤੜਕੇ 4 ਵਜੇ ਉੱਠਿਆ, ਮੈਂ ਦੀਪ ਸੰਧੂ ਦੀ, ਉਹ ਜਿਹੜਾ ਬਾਰਡਰ ਤੇ ਬੈਠਾ, ਮੇਰਾ ਖਿਆਲ ਹੈ ਵੀ ਐਕਟਰ ਹੈ ਉਹ ਮੇਰੇ ਸਮਝ ਮੁਤਾਬਕ, ਸਾਰੀ ਉਹਦੀ ਵੀਡੀਓ ਸਾਡੇ ਲੜਨ ਵਾਲੇ ਲੋਕਾਂ ਦੇ ਖਿਲਾਫ, ਖਾਸ ਕਰਕੇ ਕਾਮਰੇਡਾਂ ਦੇ ਖਿਲਾਫ। ਉਹਨੂੰ ਇਹ ਨਹੀਂ ਪਤਾ ਲੜਨ ਵਾਲਾ ਬੰਦਾ ਹਰ ਇੱਕ ਖਾਲਸਾ ਹੁੰਦਾ ਤੇ ਲੜਨ ਵਾਲਾ ਬੰਦਾ ਹਰ ਇੱਕ ਕਾਮਰੇਡ ਹੁੰਦਾ। ਉਹਨੇ ਪੂਰੀ ਜੱਚ ਕੇ ਕਾਮਰੇਡਾਂ ਦੇ ਖਿਲਾਫ ਆਪਦਾ ਉਹਨੇ ਆਪਦਾ ਉਗਲਿਆ ਜਿਹੜਾ, ਤੇ ਮੈਂ ਤੜਕੇ ਉੱਠ ਕੇ ਫਿਰ ਉਹਦੀ ਗੱਲ ਦਾ ਮੈਂ ਜਵਾਬ ਦਿੱਤਾ। ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ, ਠੀਕ ਹੈ ਇੱਥੇ ਦੋ ਵਿਚਾਰ ਨੇ, ਇੱਕ ਵਿਚਾਰ ਹੈ ਸਮਾਜਵਾਦ, ਇੱਕ ਵਿਚਾਰ ਹੈ ਪੂੰਜੀਵਾਦ, ਜਿਹਨੂੰ ਅਸੀਂ ਸਾਮਰਾਜਵਾਦ ਕਹਿੰਦੇ ਆ। ਇੱਥੇ ਦੋ ਜਮਾਤਾਂ, ਇੱਕ ਜਮਾਤ ਲੁੱਟੀ ਜਾ ਰਹੀ ਹੈ ਤੇ ਇੱਕ ਜਮਾਤ ਲੁੱਟਦੀ ਹੈ। ਤੇ ਲੁੱਟਣ ਵਾਲੀ ਜਮਾਤ ਦੀ ਗਿਣਤੀ ਕਿੰਨੀ ਹੈ? ਸਿਰਫ 8%। ਤੇ ਜਿਹੜੇ ਅਸੀਂ ਲੁੱਟੇ ਜਾ ਰਹੇ ਹਾਂ, ਸਾਡੀ ਜਮਾਤ ਕਿੰਨੀ ਹੈ? 92%। ਜਿਹੜੇ ਅਸੀਂ ਲੁੱਟੇ ਜਾ ਰਹੇ ਹਾਂ, ਸਾਡੇ 'ਚ ਸਿੱਖ ਵੀ ਨੇ, ਸਾਡੇ 'ਚ ਮੁਸਲਮਾਨ ਵੀ ਨੇ, ਸਾਡੇ 'ਚ ਹਿੰਦੂ ਵੀ ਨੇ, ਸਾਰੇ ਧਰਮਾਂ ਦੇ ਲੋਕ ਨੇ ਜਿਹੜੇ ਅਸੀਂ ਲੁੱਟੇ ਜਾ ਰਹੇ ਹਾਂ। ਤੇ ਜਿਹੜੀ ਉਹ 8% ਜਮਾਤ ਉਹਦੇ ਵਿੱਚ ਲੁੱਟਣ ਵਾਲੀ, ਉਹਦੇ ਵਿੱਚ ਸਿੱਖ ਵੀ ਨੇ, ਉਹਦੇ ਵਿੱਚ ਮੁਸਲਮਾਨ ਵੀ ਨੇ, ਉਹਦੇ ਵਿੱਚ ਹਿੰਦੂ ਵੀ ਨੇ। ਜਿੰਨਾ ਚਿਰ ਤੁਸੀਂ ਲੜਨ ਵਾਲੇ ਲੋਕ ਜਮਾਤੀ ਲਾਈਨ ਨਹੀਂ ਸਮਝਦੇ, ਜਿੰਨਾ ਚਿਰ ਜਮਾਤੀ ਲਕੀਰ ਨਹੀਂ ਕੱਢਦੇ, ਓਨਾ ਚਿਰ ਅਸੀਂ ਘੋਲ ਜਿੱਤ ਨਹੀਂ ਸਕਦੇ। ਅੱਜ ਸਾਡਾ ਜਿਹੜਾ ਅੰਦੋਲਨ ਹੈ, ਇੱਕ ਜਮਾਤੀ ਲਾਈਨ ਹੈ। ਉਹਨੇ ਜਿਹੜਾ ਕਾਮਰੇਡਾਂ ਤੇ ਗੱਲ ਕਹੀ, ਮੈਂ ਉਹਦੀ ਗੱਲ ਦਾ ਜਵਾਬ ਤਾਂ ਵੀਡੀਓ ਪਾਈ ਹੈ ਵੀ ਦੋ ਵਿਚਾਰ ਸਾਰੀ ਦੁਨੀਆ ਤੇ ਨੇ, ਇੱਕ ਸਮਾਜਵਾਦ ਵਿਚਾਰ, ਇੱਕ ਪੂੰਜੀਵਾਦ ਵਿਚਾਰ ਸਾਰੀ ਦੁਨੀਆ ਤੇ ਹੈ, ਪਰ ਜਿੱਥੋਂ ਤੱਕ ਕਾਮਰੇਡਾਂ ਦੀ ਗੱਲ ਕਰ ਲਈਏ, ਮੇਰਾ ਖਿਆਲ ਹੈ ਬਹੁਤ ਰਾਜਾਂ ਦੇ ਵਿੱਚ, ਦੇਸ਼ਾਂ ਦੇ ਵਿੱਚ ਉਹਨਾਂ ਦਾ ਰਾਜ ਰਿਹਾ ਤੇ ਪੰਜਾਬ ਦੇ ਵਿੱਚ ਵੀ ਕਈ ਸਟੇਟਾਂ ਦੇ ਵਿੱਚ ਉਹਨਾਂ ਦਾ ਰਾਜ ਰਿਹਾ ਤੇ ਕਈ ਉਹਨਾਂ ਦੇ ਸਟੇਟਾਂ ਦੇ ਵਿੱਚੋਂ ਐਮਐਲਏ ਜਿੱਤ ਕੇ ਆਏ ਨੇ। ਮੈਨੂੰ ਇਹ ਗੱਲ ਕਹਿਣੀ ਕਿਉਂ ਪੈਂਦੀ ਹੈ? ਜੇ ਕੋਈ ਸਹੀ ਗੱਲ ਹੋਵੇ, ਜੇ ਬੰਦਾ ਉਸ ਤੋਂ ਮੁੱਕਰਦਾ, ਮਾੜੀ ਗੱਲ ਹੈ। ਅੱਜ ਤੱਕ ਕਾਮਰੇਡਾਂ ਤੇ ਸਾਰੀ ਦੁਨੀਆ ਦੇ ਵਿੱਚ ਕਿਤੇ ਭ੍ਰਿਸ਼ਟਾਚਾਰ ਦਾ ਰੋਗ ਨਹੀਂਗਾ। ਤੇ ਜਿਹੜੇ 8% ਲੋਕ ਨੇ, ਇਹਨਾਂ ਦੇ ਐਮਪੀ ਆਉਣ, ਇਹਨਾਂ ਦੇ ਮੰਤਰੀ ਆਉਣ, ਜਿਹੜੇ ਪੂੰਜੀਵਾਦ ਵਿਚਾਰਾਂ ਵਾਲੇ ਲੋਕ ਨੇ, ਤੇ ਉਹਨਾਂ ਨੂੰ ਮੈਨੂੰ ਇੱਕ ਬਚਾ ਕੇ ਦਿਖਾ ਦਿਓ। ਇੱਕ ਬਚਿਆ ਹੋਵੇ ਉਹਨਾਂ ਚੋਂ ਭ੍ਰਿਸ਼ਟਾਚਾਰ ਤੋਂ ਬਿਨਾਂ। ਸਾਨੂੰ ਗੱਲ ਨਿਤਾਰ ਕੇ ਚੱਲਣ ਦੀ ਲੋੜ ਹੈ। ਅੰਦੋਲਨ ਬਹੁਤ ਸਿਖਰਾਂ ਤੇ ਹੈ, ਕੋਈ ਲੀਡਰ ਪਿੱਛੇ ਨਹੀਂ ਹਟੂਗਾ। ਭੁਲੇਖਾ ਨਾ ਖਾਓ ਇਸ ਗੱਲ ਦਾ। ਬਾਰ-ਬਾਰ ਮੀਟਿੰਗਾਂ ਹੋਣਗੀਆਂ, ਲੰਮਾ ਸਮਾਂ ਲੱਗਣਾ। ਇਹ ਅੰਦੋਲਨ ਛੇਤੀ ਜਿੱਤਣ ਵਾਲਾ ਨਹੀਂ ਹੈਗਾ। ਮੇਰਾ ਖਿਆਲ ਹੈ, ਮੈਂ ਤਾਂ ਜਿੱਦੇ ਮਾਨਸਾ ਤੋਂ ਅਸੀਂ ਸ਼ੁਰੂ ਕੀਤਾ ਸੀ, ਮੈਂ ਉਦੋਂ ਹੀ ਲੋਕਾਂ ਨੂੰ ਕਿਹਾ ਸੀ ਵੀ ਦੁਸਹਿਰਾ ਇੱਥੇ ਦੇਖਾਂਗੇ, ਦੀਵਾਲੀ ਇੱਥੇ ਦੇਖਾਂਗੇ। ਉਹ ਲੜਨ ਵਾਲੇ ਲੋਕੋ, ਮੇਰੇ ਵੀਰੋ, ਮੇਰਾ ਖਿਆਲ ਹੈ ਲੋਹੜੀ ਇੱਥੇ ਦੇਖਾਂਗੇ ਤੇ ਵਿਸਾਖੀ ਇੱਥੇ ਦੇਖਾਂਗੇ। ਨੌਜਵਾਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਨੌਜਵਾਨਾਂ ਨੂੰ ਮੈਂ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ, ਤੁਸੀਂ ਵਲੰਟੀਅਰ ਬਣ ਜਾਓ। ਵਲੰਟੀਅਰ ਤੋਂ ਬਾਅਦ ਅਸੀਂ ਤਾਂ ਹੋ ਗਏ ਬੁੜੇ, ਤੁਸੀਂ ਬਣਨਾ ਲੀਡਰ, ਤੁਸੀਂ ਕੌਮ ਦੀ ਰਾਖੀ ਕਰਨੀ ਹੈ, ਤੁਸੀਂ ਕੌਮ ਨੂੰ ਬਚਾਉਣਾ ਹੈ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਇਸ ਅੰਦੋਲਨ ਦੇ ਆਗੂ ਬਣੋ, ਵਲੰਟੀਅਰ ਬਣੋ। ਸਮਝੋ, ਜੇ ਕੋਈ ਬੰਦਾ ਗਲਤ ਕਰਦਾ ਹੈ, ਉਹਨੂੰ ਰੋਕਣ ਦੀ ਕੋਸ਼ਿਸ਼ ਕਰੋ। ਇਹ ਅੰਦੋਲਨ ਇੱਕ ਬੰਦੇ ਦਾ ਨਹੀਂ, ਇੱਕ ਕੌਮ ਦਾ ਨਹੀਂ, ਇਹ ਸਾਰੇ ਲੋਕਾਂ ਦਾ ਅੰਦੋਲਨ ਹੈ। ਬਹੁਤ ਵਿਦੇਸ਼ਾਂ ਦੇ ਵਿੱਚੋਂ ਮੈਨੂੰ ਫੋਨ ਆ ਰਹੇ ਨੇ, ਦੇਖਿਓ ਪ੍ਰਧਾਨ ਜੀ। ਮੈਂ ਕਿਹਾ ਕਿਸੇ ਗੱਲ ਦੀ ਚਿੰਤਾ ਨਾ ਕਰਿਓ। ਇਸ ਕਰਕੇ ਦੁਬਾਰਾ ਫੇਰ ਬੇਨਤੀ ਕਰਦਾ ਨੌਜਵਾਨਾਂ ਨੂੰ ਠੰਡੇ ਮਤੇ ਨਾਲ, ਜੇ ਕਿਸੇ ਲੀਡਰ ਤੋਂ ਕੋਈ, ਮੈਥੋਂ ਵੀ ਕੋਈ ਗੱਲ ਨਿਕਲ ਸਕਦੀ ਹੈ ਤਾਂ ਖੜ ਕੇ ਮੈਨੂੰ ਸਮਝਾ ਸਕਦੇ ਹੋ, ਪ੍ਰਧਾਨ ਜੀ, ਇਸ ਗੱਲ ਤੋਂ ਬਚਾਅ ਕਰੋ। ਜੋ ਬਲਬੀਰ ਸਿੰਘ ਰਾਜੇਵਾਲਾ ਮਨੋਂ ਨਹੀਂ ਕੋਈ ਉਹਨੇ ਗੱਲ ਕਹੀ, ਬੁੜਿਆਂ ਦੀ ਗੱਲ ਜਚ ਜਾਂਦੀ ਆ। ਮੈਂ ਹੁਣ ਵੀ ਬੇਨਤੀ ਕਰਦਾ, ਸਟੇਜ ਤੋਂ ਗੱਲ ਸੁਚੇਤ ਹੋ ਕੇ ਕਹਿਣੀ ਚਾਹੀਦੀ ਆ। ਤੁਹਾਡਾ ਸਾਰਿਆਂ ਦਾ ਧੰਨਵਾਦ।